ਖਾਲੀ ਨਿਕਲੀ 1000 ਰੁਪਈਆ ਮਹੀਨਾ ਖਰਚਾ, ਆਉਣ ਜਾਣ ਦਾ ਖਰਚਾ ਗੱਡੀ ਦਾ, ਤੇ ਬੱਕਰੀ ਤੇਰੀ ਹੋਊਗੀ ਵਾਪਸ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। 40 ਦੀ ਬੱਕਰੀ ਦੇਣੀ ਹੈ, 43 ਦੀ ਦੇਣੀ ਹੈ, 44 ਦੀ ਦੇਣੀ ਹੈ, 45,000 ਦੀ ਬੱਕਰੀ ਦਿੰਦਾ। ਬੀਟਲ ਸ਼ਬਦ ਆ, ਅੰਗਰੇਜ਼ੀ ਦਾ ਸ਼ਬਦ ਆ ਇਹ ਹੈਗਾ। ਬ੍ਰਿਜ ਨੂੰ, ਪੁਲ ਨੂੰ ਬ੍ਰਿਜ ਕਹਿ ਦਿੰਦੇ ਆ, ਬੀਟਲ ਉੱਥੋਂ ਬਣਿਆ। ਦੇਖੋ, ਆਪਾਂ ਕਰਨਾ ਸੱਚ ਤੇ ਸੌਦਾ। ਨਾ ਆਪਣਾ ਇਹ ਦੁਸ਼ਮਣ ਆ, ਨਾ ਤੁਸੀਂ ਹੋ, ਨਾ ਮੇਰਾ ਇਹ ਮਿੱਤਰ ਆ, ਨਾ ਤੁਸੀਂ ਹੋ, ਨਾ ਇਹਨੂੰ ਮਾਰਨਾ ਨਾ ਤੁਹਾਨੂੰ ਮਾਰਨਾ। ਰੱਬ ਲੱਗਦੀ ਗੱਲ ਕਰ ਰਹੀ ਆ। ਬੱਕਰੀ ਗੱਭਣ ਤੁਸੀਂ ਕਹਿੰਦੇ ਹੋ 3.5 ਮਹੀਨੇ ਦਾ, ਅਸੀਂ ਮੰਨਦੇ ਆ 3 ਮਹੀਨੇ ਦੀ।
3.5 ਤੋਂ 4 ਵਿੱਚ ਆ ਬਾਬਾ।
ਚਲੋ ਸੁਣੋ, ਜਿਵੇਂ ਪਹਿਲਾਂ ਉਹਨਾਂ ਨੇ ਕਿਹਾ ਜੇ ਬੱਕਰੀ ਖਾਲੀ ਨਿਕਲੀ,
ਬੱਕਰੀ ਸੂਪੇ ਯਾਰ, ਇਹ ਮਹੀਨਾ ਮਗਰ ਸੂਪੇ।
ਹਾਂਜੀ
ਇੱਧਰ ਸੁਣ ਲਓ ਜੀ, ਬੱਕਰੀ ਖਾਲੀ ਨਿਕਲੀ 1000 ਰੁਪਈਆ ਮਹੀਨਾ ਖਰਚਾ, ਆਉਣ ਜਾਣ ਦਾ ਖਰਚਾ ਗੱਡੀ ਦਾ, ਤੇ ਬੱਕਰੀ ਤੇਰੀ ਹੋਊਗੀ ਵਾਪਸ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਮੈਂ ਇਹ ਨਹੀਂ ਕਹਿੰਦਾ ਵੀ ਦੁੱਗਣੇ ਤਿੱਗਣੇ ਚੌਗਣੇ ਚ, ਜੋ ਰੱਬ ਲੱਗਦੀ ਗੱਲ ਆ ਉਹ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ
ਮੰਡੀ ਦੇ ਵਿੱਚ ਖੜੇ ਆ, ਮੰਡੀ ਦੀ ਗਾਰੰਟੀ ਲਵਾਂਗੇ ਆਪਾਂ। MULLAPUR MANDI ਤੋਂ ਬੱਕਰੀ ਦਿੱਤੀ ਆ, ਗਾਰੰਟੀ ਨਾਲ ਦਿੱਤੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਲੈ ਫੜ।
ਇੱਕ ਮਹੀਨੇ ਨੂੰ ਬੱਕਰੀ ਦਾ ਬਾਈ ਕੋਈ ਪਤਾ ਲੱਗ ਜੇ ਤੁਹਾਨੂੰ ਵੀ ਫੰਡਰ ਆ, ਜੇ 6 ਮਹੀਨੇ ਤਾਈਂ ਯਾਰ ਬਾਬਾ ਹੁਣ ਜਿਹਨੂੰ ਮਰਜ਼ੀ ਚੈੱਕ ਕਰਾ ਸਕਦੇ ਹੋ।
ਨਹੀਂ ਉਹ ਦਿੰਦੀ ਹੈ ਯਾਰ।
ਚੱਕਰ ਮੈਂ ਇਹ ਬਾਂਹ ਪਾ ਲਈਏ।
ਓ ਯਾਰ ਤੂੰ ਬੱਕਰੀਆਂ ਵਾਲਾ ਹੀ ਆ, ਤੇਰੇ ਚਿੱਟਿਆਂ ਤੋਂ ਕਾਲਿਆਂ ਤੋਂ ਚਿੱਟੇ ਆ ਗਏ।
ਓਏ ਹੈਗੀ ਆ ਗੱਭਣ ਆ ਬੱਕਰੀ,
ਉਹ ਫਿਰ ਗੱਬਣ ਤਾਂ ਹੈਗੀ, ਹੈਗੀ ਗੱਬਣ।
ਤੂੰ ਐਂ ਦੱਸ, ਚੁੱਕਾ ਢੱਡ
ਪੜਦਾ ਘੁਲੀ ਪਈ ਆ, ਤਿਆਰ ਆ।
ਗੱਭਣ ਆ ਯਾਰ
ਤੈਨੂੰ ਬੱਚੇ ਦਿਖਾਈਏ
ਉਹ ਹੈ ਗੱਬਣ
ਬੱਕਰੀ
ਰੜਕਦੇ
ਹੈਗੀ, ਗੱਬਣ ਹੈਗੀ।
ਹੈਗੀ ਆ।
ਫੇਰ।
ਆ ਲੈ ਫੜ, ਆ 41,000 ਦੀ ਬੱਕਰੀ ਦੇ।
ਨਾ ਬਾਬਾ, ਫੇਰ ਨਹੀਂ ਬਣਨਾ।
ਬਾਬਾ 50 ਦੀ ਵੀ ਨਹੀਂ ਮੰਨਣੀ ਬਾਬਾ।
ਤੈਨੂੰ ਸੱਦਿਆ ਯਾਰ ਅਸੀਂ, ਤੂੰ ਐਵੇਂ ਅੱਖਾਂ ਲਾਲ ਖਾਧੀ ਪੀਤੀ ਪਾ।
ਮਾਂ ਤੂੰ ਬੱਕਰੀ ਊਂ ਲੈ ਜਾ। ਨਹੀਂ ਖਾਧੀ ਵੀ ਤੂੰ ਬੱਕਰੀ ਲੈ ਜਾ ਬਾਬਾ, ਕਰ ਲੈ ਕੋਈ ਯਾਰ।
ਸੱਤੇ ਫਿਰ ਦੱਸ ਯਾਰ, ਸਹੀ ਸਹੀ ਦੱਸੋ ਸੱਤੇ, ਸਹੀ ਸਹੀ ਦੱਸੋ ਟਿਕਾਣੇ ਤੇ
ਪਾੜ ਦੇਗਾ ਜਵਾਕ ਦਾ ਯਾਰ।
ਦੱਸ ਤਾਂ ਬਾਬਾ ਤੂੰ ਕੀ ਕਿਹਾ ਜੱਗੀ?
ਉਹ ਮੈਂ ਤਾਂ ਕਿਹਾ 2 60 2 ਘੱਟ 70 ਦੀ ਲੈ ਜਾਓ। ਹੋਰ ਦੱਸ, ਹੋਰ ਦੱਸ
ਬਾਬਾ ਫਿਰ ਤਾਂ ਪੱਕੀ ਪੈ ਦੱਸ ਤੈਨੂੰ, ਲੈ ਜਾ ਜਾ।
ਯਾਰ। ਐਂ ਥੋੜੀ ਹੁੰਦਾ ਸੱਤਿਆ, ਰੱਬ ਲੱਗਦੀ ਗੱਲ ਕਰੋ, ਠੀਕ ਹੈ ਕਿ ਨਹੀਂ ਯਾਰ?
ਬਾਬਾ, ਪੱਠ ਵੀ ਦੇਖ ਲੈ ਜੇ ਕੋਈ ਘਾਟ ਆ ਪੱਠ।
ਪੱਠ ਦੇਖ ਲਈ ਵੀਰੇ। ਨਹੀਂ, ਪੱਠ ਸਾਰਾ ਕੁਝ ਦੇਖ ਲਿਆ।
ਫੇਰ
ਦੇਖੋ ਸਹੀ ਸਹੀ ਦੱਸੋ ਟਿਕਾਣੇ ਤੇ।
ਮੈਂ ਤਾਂ ਤੁਹਾਨੂੰ ਦੱਸਤੀ ਜੀ ਹੁਣ।
ਨਹੀਂ, ਹਜੇ ਨਹੀਂ ਦੱਸੀ, ਬਹੁਤ ਜ਼ਿਆਦਾ ਫਰਕ ਆ ਤੇਰਾ।
ਤੈਨੂੰ ਪਤਾ
ਅਸੀਂ ਨੇੜੇ ਬੈਠੇ ਆ ਸੌਦੇ ਤੇ, ਇੰਨੇ ਬੰਦੇ ਸੁਣਦੇ ਆ, ਤੂੰ ਦੂਰ ਬੈਠਾ।
ਠੀਕ ਆ ਜੀ, ਮੈਂ ਤੁਹਾਨੂੰ ਦੱਸੀ ਜਾਣਾ।
ਨੇੜੇ ਆ ਜਾ ਜੇ ਸੌਦਾ ਕਰਨਾ
ਨਹੀਂ ਸੌਦਾ ਤਾਂ ਹੁਣ ਜਿੰਨੇ ਦਾ ਪੁੱਗੂ ਆਪਾਂ ਬਣਾ ਲਾਂਗੇ ਬਾਬਾ। ਅੱਗੇ ਕਦੇ ਤੁਹਾਡਾ ਮੋੜਿਆ ਦੱਸਤਾ ਤੁਹਾਨੂੰ, ਹੁਣ ਤੁਸੀਂ ਦੱਸਣਾ।
ਫਿਰ ਨੇੜੇ ਆ ਕੇ ਦੱਸ, ਨੇੜੇ ਆ ਕੇ ਦੱਸ, ਨੇੜੇ ਆ ਜਾ, ਨੇੜੇ ਆ ਜਾ, ਸੌਦਾ ਫੇਰ ਬਣਨਾ।
ਉਹ ਦੇਣ ਵਾਲੀ ਗੱਲ ਕਰ ਜੱਗੀ, ਜਿੰਨੇ ਚੀਜ਼ ਆ ਤੇਰੀ।
ਨਹੀਂ ਦੱਸ ਯਾਰ, ਨਾ ਉਹਦਾ ਗੱਲ ਹੀ ਕਿਹੜੀ ਬਾਬਾ।
ਤੇਰੇ ਦੁਸ਼ਮਣ ਨਹੀਂ ਗੇ, ਤੁਸੀਂ ਆਉਂਦੇ ਹੋ, ਤੁਹਾਡੀ ਅਸੀਂ ਕਦਰ ਕਰਦੇ ਹਾਂ ਬਈ ਵਧੀਆ ਜਾਨਵਰ ਲੈ ਕੇ ਆਉਂਦੇ ਹੋ।
ਬਾਬਾ, ਤੈਨੂੰ ਹੀ ਪਤਾ ਵੀ ਆਪਣੀ ਇਹੀ ਮੰਡੀ ਹੈ, ਤੈਨੂੰ ਹੀ ਪਤਾ, ਠੀਕ ਆ ਕਿ ਨਹੀਂ?
ਦੇਖੋ, ਮੈਂ ਤੁਹਾਡੀ ਵੀਰੇ ਕਦਰ ਕਰਦਾ ਸੱਤੇ।
ਆਪਣੀ ਮੰਡੀ ਵੀ ਇਹੀ, ਆਪਾਂ ਹੁਣ ਮੰਨ ਕੇ ਆਪਾਂ ਲੱਗ ਜਾ ਕੋਈ ਕਹਿ ਦੇ ਭਾਈ ਆਪਾਂ ਜਾਂਦੇ ਵੀ।
ਸੱਤੇ ਇੱਕ ਮਿੰਟ, ਮੈਂ ਕੈਨੇਡਾ 'ਚ ਵੀ ਗਿਆ ਵਾਂ, ਤੁਹਾਡੇ ਪਿੰਡ ਦਿਆਂ ਨੂੰ ਬੱਕਰੀਆਂ ਉੱਥੇ ਰੱਖੀਆਂ ਹੋਈਆਂ ਕੈਨੇਡਾ 'ਚ, ਸਮਝ ਗਏ ਨਾ?
ਹਾਂਜੀ ਹਾਂਜੀ
ਚਿਲਾ ਬੈਗ ਉਹਨਾਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ, ਤੁਹਾਡੇ ਗਾਲਬ ਦੇ ਬੰਦੇ ਆ।
ਹਾਂਜੀ,
ਮੈਂ ਉਹਨਾਂ ਕੋਲ ਵੀ ਤੁਹਾਡਾ ਨਾਂ ਲਿਆ ਵੀ ਬੰਦੇ ਬਹੁਤ ਸਾਫ਼ ਸੁਥਰੇ ਨੇ ਸੱਤੇ ਹੋਣੀ। ਮੈਂ ਇਸੇ ਕਰਕੇ ਤੁਹਾਡੇ ਕੋਲ ਖੜਾ ਵਾਂ। ਨਹੀਂ ਆਪਾਂ ਇੰਨਾ ਟਾਈਮ ਮੇਰੇ ਖਿਆਲ ਆ ਵੀ ਬਾਈ ਜੀ ਖੜੇ ਆ ਕਿਸੇ ਪਸ਼ੂ ਤੇ?
ਨਹੀਂ ਖੜੇ ਬਾਬਾ, ਸਹੀ ਗੱਲ ਆ।
ਮੈਂ ਕਿਸੇ ਦੇ ਪਸ਼ੂ ਤੇ ਨਹੀਂ ਖੜਾ। ਆਪਾਂ ਦੇਖ ਕੇ ਮੁੱਲ ਕਰਾ ਕੇ ਜੇ ਅਗਲਾ ਬਾਜ ਕਹਿੰਦਾ ਤਾਂ ਠੀਕ ਆ, ਕਿਉਂਕਿ ਖੜ ਵੀ ਉਸ ਬੰਦੇ ਕੋਲੇ ਹੁੰਦਾ ਜਿਹੜੇ ਦੇ ਪਤਾ ਲੱਗ ਵੀ ਸੌਦਾ ਬਣ ਜੂ।
ਹਾਂਜੀ, ਸਹੀ ਗੱਲ, ਸਹੀ ਗੱਲ ਬਾਬਾ, ਬਣ ਜਾਣਾ।
ਹੁਣ ਤੂੰ ਪੱਕਾ ਆ ਦੱਸ ਦੇ, ਅਸੀਂ ਵੀ ਤੈਨੂੰ ਪੱਕਾ ਆ ਦੱਸ ਕੇ ਜਾਈਏ ਜਾਂ ਪਸ਼ੂ ਲੈ ਜਾਈਏ।
ਬਾਬਾ ਗੱਲ ਸੁਣ ਲੈ ਮੇਰੀ, ਤੈਨੂੰ ਸਾਰਾ ਰਾਹ ਦੱਸ ਦਿੰਦੇ ਆ।
ਹਾਂ,
1000 ਘੱਟ ਦੀ ਲੈ ਜਾ ਬੱਕਰੀ।
ਤੂੰ ਸਾਤੋਂ ਹੀ 1000 ਹੋਰ ਲੈ ਲਾ।
ਨਹੀਂ ਆਈ ਨਹੀਂ ਗੱਲ, ਤੈਨੂੰ ਪੱਕੀ ਰਾਹ ਦੱਸਤਾ, ਠੀਕ ਹੈ ਕਿ ਨਹੀਂ?
42 ਦੀ ਬੱਕਰੀ ਦੇਣੀ ਹੈ, 43 ਦੀ ਦੇਣੀ ਹੈ, 44 ਦੀ ਦੇਣੀ ਹੈ, 45,000 ਦੀ ਬੱਕਰੀ ਦਿੰਦਾ। ਬੋਲ
ਦੇ ਦੇ ਜੱਗੀ ਯਾਰ, ਖੜ ਜਾ ਅੰਕਲ, ਅੰਕਲ ਖੜ ਜਾ ਹੁਣ, ਖੜ ਜਾ, ਖੜ ਜਾ, ਭੱਜਣਾ ਭੱਜਣਾ ਭੱਜਣਾ,
ਹੁਣ ਯਾਰ, ਦੱਸ ਅਸੀਂ ਕੋਈ ਰੜਕ ਛੱਡੀ ਇਹਦੇ 'ਚ? ਵੀਰੇ ਰੜਕ ਨਹੀਂ ਛੱਡੀ ਜੱਗੀ, ਰਹਿ ਕਰ ਲਾ,
ਨਹੀਂ ਉਹ ਤਾਂ ਨਹੀਂ
ਖੜਾ ਰਹਿ, ਖੜਾ ਰਹਿ।
ਇਹ ਬਾਬਾ ਰਹਿ ਦੀ ਗੱਲ ਨਹੀਂ,
ਰਹਿ, ਆਪਾਂ ਤੁਹਾਡੇ ਕਿਹਦੇ ਨਾਲ ਕਰਨੀ ਆ?
ਰਹਿ ਕਰ ਲਾ,
ਮੈਂ ਤੈਨੂੰ ਗੱਲ ਦਾ
ਮੈਂ ਕਿਹਦੇ ਨਾਲ ਕਰਨੀ ਆ ਬਾਬਾ?
ਰਹਿ ਕਰ ਲਾ, ਬੱਕਰੀ ਦੀ ਰਹਿ ਕਰ ਲਾ।
ਉਹ ਮੈਂ ਕਹਿ ਰਿਹਾ ਨਹੀਂ
ਸੱਤੇ ਯਾਰ ਮੈਂ ਨਹੀਂ ਸੁਣਨੀ, ਤੂੰ ਆਪ ਦੱਸ ਬੱਕਰੀ ਦਿੰਨਾ 45 ਦੀ
ਬਾਬਾ ਤੈਨੂੰ ਮੈਂ ਗੱਲ ਦੱਸਦਾ, ਸੁਣ ਲਾ। ਨਹੀਂ ਬਾਬਾ
ਨਹੀਂ ਬਾਬਾ, ਨਹੀਂ
ਕਚਾਈਏ?
ਬਣਨੀ, ਨਹੀਂ ਬਣਨੀ,
ਬਾਬਾ ਬਾਣੀ।
ਫਿਰ ਇੱਧਰ ਆ ਕੇ ਦੱਸ, ਉਹ ਦਿਲ ਦੀ ਤਾਂ ਦੱਸ ਦੇ, ਇੱਥੇ ਆ ਕੇ ਦੱਸ ਦੇ ਮੈਨੂੰ।
ਨਹੀਂ ਬਣਨੀ। ਦੱਸ ਕੀ ਦੱਸ ਦੇ ਤੂੰ ਦੱਸ।
ਬਸ ਦੱਸ ਦੇ ਹੁਣ ਤੂੰ ਕਹਿਣਾ ਤਾਂ।
ਹਾਂ ਬੋਲ।
ਬੋਲਣਾ ਕੀ ਆ?
ਹਾਂ
ਇਹ ਮੇਰੇ ਕੋਲ ਕੱਢਣ ਪਾਉਣ ਨੂੰ ਨਹੀਂ ਬਾਬਾ, ਤੈਨੂੰ ਮੈਂ ਸਿੱਧੀ ਦਿਲ ਦੀ ਗੱਲ ਦੱਸਦਾ, ਠੀਕ ਹੈ ਕਿ ਨਹੀਂ?
ਕਿੰਨੇ ਦੀ ਦੇ ਕੇ,
ਬੱਕਰੀ ਏ, ਤੈਨੂੰ ਸਾਰੇ ਰਾਹ ਦੇਤਾ ਵਾ, ਠੀਕ ਹੈ ਕਿ ਨਹੀਂ?
ਕਿੰਨੇ ਦੀ ਦੇ ਕੇ, ਕਿੰਨੇ ਨੂੰ?
ਬੱਕਰੀ ਲੈ ਕੇ ਜਾਣੀ ਆ ਨਾ ਤੂੰ 67,000 ਦੀ ਲੈ ਜਾ, ਹੋਰ ਦੱਸ ਤੈਨੂੰ ਸਾਰਾ ਰਾਹ ਛੱਡ।
ਹਾਂ
ਠੀਕ ਹੈ, ਐਵੇਂ ਆਪਾਂ ਨੂੰ ਕਹਿ
ਕੋਈ ਗੱਲ
ਉਹ ਖੜ ਜੋ, ਕੋਈ ਨਹੀਂ, ਦੇ ਦੇ। ਹਾਂ ਦੇਣਾ ਹੁਣ ਬੱਕਰੀ।
ਨਹੀਂ ਬਾਈ, 45
ਪਾ ਦੇ ਬਾਬਾ 1000, ਕਿੱਧਰ ਨਹੀਂ ਮਾਰਦਾ ਤੂੰ, ਪਾ ਦੇ ਯਾਰ 1000, ਪਾ ਦੇ, ਪਾ ਦੇ ਯਾਰ ਬਾਬਾ।
ਨਹੀਂ ਬਣਨੀ ਯਾਰ। ਉਹ ਮੈਂ ਕਿਹਾ ਨਹੀਂ ਬਣਨੀ ਯਾਰ ਬਾਈ, ਕਾਹਨੂੰ।
ਤੈਨੂੰ ਇਹ ਵੀ ਦੱਸ ਦੂੰ ਵੀ ਬੱਕਰੀ ਦੇ ਇੱਥੇ ਨਾ ਤਾਂ ਖਾ ਕੇ ਬੰਦਾ ਵੀ ਕੀ ਲਾ ਕੇ ਆਇਆ।
ਹਾਂ ਲੈ ਫੜ, 46,000 ਦੀ ਬੱਕਰੀ ਹੋ ਗਈ, ਲੈ ਫੜ।
ਨਹੀਂ ਬਾਬਾ ਬਣਨੀ ਯਾਰ, ਆਪਾਂ ਤੁਹਾਨੂੰ ਮੋੜ ਦਈਏ ਕਦਰ। ਬਸ ਕੋਈ ਗੱਲ ਨਹੀਂ ਬਾਈ।
ਕੋਈ ਨਹੀਂ, ਚੱਲਦੇ ਆਪਾਂ, ਉਹ ਲੈ ਲਾਂਗੇ ਲਾਣੇਦਾਰਾ, ਦਿਲ ਨਾ ਛੋਟਾ ਕਰ ਤੂੰ, ਕੋਈ ਨਹੀਂ।
ਉਹ ਕੋਈ ਨਹੀਂ ਅੰਕਲ, ਚੀਜ਼ਾਂ ਦੇ ਪੈਸੇ ਲੱਗਦੇ ਆ।
ਤੂੰ ਇੱਧਰ ਆ ਯਾਰ, ਆ ਜਾ ਉਰੇ। ਆਪਾਂ ਚੀਜ਼ ਕਰਕੇ ਖੜੇ ਨਹੀਂ, ਆਪਾਂ ਖੜਨਾ ਵੀ ਨਹੀਂ ਸੀ। ਸੱਤਿਆ ਇੱਕ ਵਾਰੀ ਰਹਿ ਲਾ ਲਾ,
ਬਾਬਾ ਰਹਿ ਹੀ ਆ, ਠੀਕ ਹੈ ਕਿ ਨਹੀਂ? ਐਵੇਂ ਆਪਾਂ ਨੂੰ ਕਹੀਏ ਵੀ ਤੈਨੂੰ ਪਤਾ
ਜਿੱਥੇ ਤੁਹਾਨੂੰ ਕਿਹਾ ਉੱਥੇ ਤੱਕ ਲਾ ਦੇ, ਉਹਨੂੰ ਨਹੀਂ ਰਹਿਣ ਦਊਂਗਾ।
ਸਾਰੀ ਮੰਡੀ ਕਹਿੰਦੀ ਹਟ ਜਾ ਪਾਸੇ, 100 ਜੋ 100 ਆ।
ਆ ਲੈ ਫੜ, ਇੱਕੋ ਹੀ ਮੁੱਲ ਕਹਿਣਾ, ਦੁਬਾਰਾ ਹੀ ਨਹੀਂ ਕਹਿਣਾ।
ਸੱਤੇ ਫੜ ਲਈ ਓਏ।
ਪੂਰੇ 50,000 ਦੀ ਬੱਕਰੀ ਦੇ। ਹਾਂ ਸਿੱਧੀ ਗੱਲ ਐ, ਐਵੇਂ ਰੈਂਡ ਰੈਂਡ ਕਾਹਤੇ ਕਰੀ ਜਾਂਦਾ, ਚੱਕ ਫੜ।
ਕਿਉਂ? ਮੈਂ ਸੁੱਤੋਂ ਮੈਂ ਤੈਨੂੰ ਕੀ ਦੱਸਿਆ?
ਹਾਂ ਲਓ ਜੀ, ਲਾਓ ਮੱਥੇ ਨੂੰ ਮਾਰਿਆ ਕਰਮਾਂ ਵਾਲੀ ਨੇ, ਤੁਹਾਡੇ ਫਾਰਮ ਦਾ ਸ਼ਿੰਗਾਰ ਬਣੂਗੀ। ਇਹ ਮੋਹਾਲੀ ਚੰਡੀਗੜ੍ਹ ਜਾਣੀ ਆ ਵੀਰੇ, ਦੂਜੀ ਬੱਕਰੀ ਚੱਲੀ ਆ ਇਹ।
ਆ ਮੁੰਡੇ ਸਮਝਾ ਕੇ ਲਿਆ ਕਰੋ।
ਕੱਦ ਕਿੰਨਾ ਹੋਊਗਾ?
ਇੱਕ ਬੱਕਰੀ ਪਹਿਲਾਂ ਭੇਜੀ ਆ ਇਹਨਾਂ ਕੋਲੇ, ਟੌਪ ਕੁਆਲਿਟੀ ਦੀ ਸ਼ੇਰੀ ਬੱਕਰੀ ਸੂਈ ਹੋਈ।
1000 ਕੋਈ ਨਹੀਂ ਤੁਹਾਨੂੰ ਕਹਿ ਦੇਤਾ।
ਤੇ ਆ ਇੱਧਰ ਆ ਜਾਓ ਮਾੜਾ ਜਿਹਾ, ਆਪਾਂ ਬਣਾ ਲਈਏ ਵੀਡੀਓ। ਆ ਜਾ ਲੈਣੇਦਾਰਾ, ਉਰੇ ਆ ਕਰਾ, ਆ ਜਾ ਆ ਜਾ, ਦਿਲ ਛੋਟਾ ਕਰੀ ਜਾਂਦਾ ਇਹਨੇ, ਤੇਰਾ ਨਾਂ ਕੱਢਣਾ ਇਸ ਬੱਕਰੀ ਨੇ, ਚੇਤੇ ਰੱਖੀ।
ਆ ਮੁੰਡੇ ਸਮਝਾ ਕੇ ਲਿਆ ਕਰੋ।
ਬਾਈ ਜੀ ਜਿਹੜੀ ਆਹ ਬੱਕਰੀ ਆ ਨਾ, ਲੋਕ ਕਹਿੰਦੇ ਜੀ ਬੀਟਲ ਬੀਟਲ, ਇਹਨੂੰ ਕਹਿੰਦੇ ਆ ਜੀ ਪਿਓਰ ਬੀਟਲ।
ਪਰ ਬੱਕਰੀ ਨਾ ਲੈ ਜਾਏ ਕੋਈ।
ਚੱਪੇ ਸਿੰਗ, ਨੱਕ ਨਕੋੜਾ ਬੀਟਲ ਦਾ। ਮੇਰੇ ਬੱਕਰੀ ਵਾਲੇ ਭਰਾਵੋ ਗੁੱਸਾ ਨਾ ਕਰਿਓ, ਕਈ ਵਾਰੀ ਮੇਰੇ ਤੋਂ ਨਾ ਸਿੱਧੇ ਤੌਰ ਤੇ ਗੱਲ ਕਹੀ ਜਾਂਦੀ ਆ। ਜਿਹੜਾ ਬੀਟਲ ਸ਼ਬਦ ਆ, ਅੰਗਰੇਜ਼ੀ ਦਾ ਸ਼ਬਦ ਆ, ਇਹ ਹੈਗਾ ਬ੍ਰਿਜ ਨੂੰ, ਪੁਲ ਨੂੰ ਬ੍ਰਿਜ ਕਹਿ ਦਿੰਦੇ ਆ, ਬੀਟਲ ਉੱਥੋਂ ਬਣਿਆ ਸ਼ਬਦ ਇਹ। ਜਿਹੜਾ ਬ੍ਰਿਜ ਹੁੰਦਾ ਨਾ, ਥੋੜ੍ਹਾ ਜਿਹਾ ਚੱਕਵਾਂ ਤੇ ਢਲਵਾਂ ਹੁੰਦਾ। ਜਿਹੜੇ ਸਿੱਧੇ ਮੂੰਹ ਵਾਲੇ ਪੁਲ ਹੁੰਦੇ ਆ, ਤੁਹਾਨੂੰ ਪਤਾ ਅਗਲਾ ਕਹਿੰਦਾ ਯਾਰ ਪੁਲ ਵਧੀਆ ਬਣਿਆ, ਉਹ ਆਪਣਾ ਪੰਜਾਬੀ ਪੁਲ ਆ। ਜਿਹੜੇ ਆਮ ਬ੍ਰਿਜ ਹੁੰਦੇ ਆ ਨਾ, ਥੋੜ੍ਹੇ ਚੱਕਵੇਂ ਹੁੰਦੇ ਆ, ਜਿਹੜੇ ਸਪਰਿੰਗਾਂ ਤੇ ਤੇ ਕਿਸ਼ਤੀਆਂ ਤੇ ਜਾਂ ਖਿੱਚਾਂ ਤੇ ਬਣੇ ਹੁੰਦੇ ਆ। ਇਹ ਉੱਥੋਂ ਚੱਲੀ ਆ, ਬੱਕਰੀ ਦਾ ਨਾਂ ਚੱਲਿਆ ਬੀਟਲ ਬ੍ਰਿਜ। ਪਹਿਲਾਂ ਆਪਣੇ ਚੱਲਦੀ ਸੀ ਸਿੱਧੀ ਅੰਬਰਸਰੀ ਬੱਕਰੀ ਲੈਣੀ ਆ ਜੀ, ਖੱਟੀਆਂ ਅੱਖਾਂ ਦੀ। ਹੁਣ ਆਪਣੇ ਚੱਲ ਪਿਆ ਕਰੇਜ਼ ਚਿੱਟੀ ਅੱਖ ਦਾ, ਵਪਾਰੀ ਨੇ ਚਲਾਤਾ। ਪਰ ਅੱਜ ਦੀ ਬਾਈ ਜੀ ਮੰਡੀ ਦਾ ਸ਼ਿੰਗਾਰ ਆ ਇਹ ਬੱਕਰੀ ਅੱਜ ਦੀ। ਮੈਂ ਇਹ ਨਹੀਂ ਕਹਿੰਦਾ ਵੀ ਇਦੋਂ ਉੱਤੇ ਕੋਈ ਹੈ ਨਹੀਂ, ਇਦੋਂ ਉੱਪਰ ਵੀ ਬਹੁਤ ਆ, ਪਰ ਇਹ ਪ੍ਰਮਾਤਮਾ ਕਰੇ ਇਹਨਾਂ ਦੇ ਫਾਰਮ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਣਾ ਨਾਂ ਕੀ ਆ ਜੀ?
ਗੁਰਨਾਮ ਸਿੰਘ ਮੋਹਾਲੀ ਫੇਸ 11 ਦੇ ਵਿੱਚ ਫਾਰਮ ਖੁੱਲਿਆ ਜੀ ਨਵਾਂ। ਇੱਕ ਇਹਨਾਂ ਨੂੰ ਅੱਜ ਬੱਕਰਾ ਲੈ ਕੇ ਦਿੱਤਾ ਵਾ, ਥੋੜਾ ਜਿਹਾ ਲਿੱਸਾ ਜ਼ਰੂਰ ਆ, ਹੈ ਉਹ ਵੀ ਕੁਆਲਿਟੀ ਦੇ ਵਿੱਚ, ਤੇ ਪਰ ਆ ਬੱਕਰੀ ਬਾ ਕਮਾਲ ਆ ਜੀ। ਪੂਰੇ 50,000 ਦੇ ਵਿੱਚ ਲਈ ਆ, ਸੇਲ ਨਹੀਂ ਕਰਨ ਵਾਸਤੇ ਲਈ, ਬਰੀਡਿੰਗ ਵਾਸਤੇ ਲਈ ਆ, ਬਲੱਡ ਲਾਈਨ ਤਿਆਰ ਕਰਨ ਲਈ। ਤੇ ਸੱਤਾ ਗਾਲਬ, ਜੱਗੀ ਗਾਲਬ ਇਹਨਾਂ ਤੋਂ ਲਈ ਆ ਵੀਰਾਂ ਤੋਂ। ਇਹ ਕੇਵਲ ਮੁੱਲਾਪੁਰ ਦੀ ਮੰਡੀ ਲਾਉਂਦੇ ਨੇ। ਇਹਨਾਂ ਨੂੰ ਅਸੀਂ ਇਹਨਾਂ ਤੇ ਮਾਣ ਆ ਸਾਨੂੰ ਖੂਬ, ਇਹਨਾਂ ਦੇ ਉੱਤੇ ਸਾਨੂੰ ਇਸ ਕਰਕੇ ਮਾਣ ਆ ਵੀ ਇਹ ਖੂਬਸੂਰਤ ਮਾਲ ਲੈ ਕੇ ਆਉਂਦੇ ਆ, ਪੂਰਾ ਵਧੀਆ। ਬਾਕੀ 50,000 ਰੁਪਇਆ ਵੀਰੇ ਆਪਦਾ ਗਿਣ ਲਓ, ਲਿਖਾਈ ਕਰਾ ਲਓ। ਮਹਾਰਾਜ ਵਾਧਾ ਕਰੇ ਤੁਹਾਨੂੰ। ਕੋਈ ਨਹੀਂ, ਕਰਾ ਲਾਂਗੇ, ਇਹਨਾਂ ਤੋਂ ਕਰਾ ਲਾਂਗੇ। ਆ ਕੋਲੇ ਹੀ ਖੜਾ ਵਾ, ਪੈਸੇ ਲਈ ਜਾਂਦਾ, ਇਹਨੂੰ ਤੋਂ ਕਰਾ ਲੈਣੀ ਲਿਖਾਈ।
ਕਦੋਂ ਸੂਣੀ ਕਹਿੰਦੇ ਨੇ ਜੀ?
500 ਆਇਆ ਬਾਈ ਤੁਹਾਡਾ।
ਇਹ ਦੇ ਦੇ, ਕੋਈ ਨਹੀਂ, ਆ ਲਓ, ਆ ਰੱਖ ਲਓ ਅੱਡ। ਕੋਈ ਨਹੀਂ, ਲਿਖਾਈ ਕਰਾਉਣਗੇ ਆਪੇ। ਛੋੜ ਵੀ ਖੁਸ਼ ਦਿਲ, ਖੁੱਲੇ ਦਿਲ ਨਾਲ ਕਰਦੀ।
ਕਿਹੜੀ ਦਾ? ਡੱਬੀ ਪਾਠ ਦਾ ਚਾਚਾ, ਡੱਬੀ ਪਾਠ ਦਾ।
ਇਹ ਉਹਨੂੰ ਮਾਤ ਪਾਊਗੀ ਬੱਕਰੀ ਇਹ ਸ਼ੇਰੀ ਨੂੰ। ਉਹਦੇ ਤੇ ਇਹਦੇ ਚ ਅੰਤਰ ਪਤਾ ਕੀ ਆ?
ਬਾਬਾ ਜੀ, ਤੁਹਾਡੀ ਗੱਲ ਚੈੱਕ ਗੱਲ।
ਹਾਂਜੀ।
ਬਾਈ ਤੁਸੀਂ ਵੀ ਇੱਧਰ ਆਇਓ ਮਾੜਾ ਜਿਹਾ। ਇਹ ਬੱਕਰੀ ਤੁਹਾਡੀ ਹੋ ਗਈ ਨਾ, ਇਹਨੂੰ ਫੜ ਕੇ ਲੈ ਜਾ। ਰਮਜ਼ਾਨ ਨੇ ਲੱਖ ਦੀ ਲਈ ਆ, ਨਾਲ ਖੜਿਆ ਲਾ। ਇਹਦੇ ਵਿੱਚੋਂ ਵੀ ਲੈ ਜੀ 5000 ਜੇ ਘੱਟ ਕੀਤਾ ਉਦੋਂ। ਬਾਬਾ ਜੀ ਤੁਹਾਡੇ ਕੋਲੇ ਖੜੇ ਆ, ਉਹ ਤੈਨੂੰ ਦੱਸਦਾ ਵੀ ਉਹ ਲੱਖ ਦੀ ਲਈ ਆ, ਇਹ 50 ਦੀ ਜਾ ਕੇ ਕੋਲੇ ਖੜਿਆ ਲਾ, ਬੰਡੀ ਦੀ ਬੱਕਰੀ ਖੜੀ ਆ।
ਆਪਾਂ ਨੂੰ ਪਤਾ ਜੀ। ਜੱਗੀ, ਇਹ ਇਹਨਾਂ ਨੂੰ ਸੰਡਣੀ ਹੋਵੇ, ਇਹਨਾਂ ਨੂੰ ਸੰਡਣੀ ਹੋਵੇ, ਸਾਰੀ ਮੰਡੀ ਛੱਡ ਕੇ ਤੇਰੇ ਕਿਲੇ ਤੇ ਖੜਨਗੇ, ਵਫਾ ਕਰੂਗੀ ਤਾਂ ਠੀਕ ਹੈ ਕਿ ਨਹੀਂ?
ਹਾਂ ਬਾ
ਹਾਂ ਨਾ ਜਾਈ 500 ਰੁਪਏ ਆਪੇ ਸਹੀ ਦਾ ਬਾਈ ਨੂੰ।
ਆ 500 ਇਹਨੂੰ ਦੇ ਦਿਓ। 49.5 50 ਹੋ ਗਿਆ, ਖੁਸ਼ ਹੋ ਕੇ ਛੋੜ ਕਰ।
ਬਾਈ ਬਾਬਾ ਇਹਦਾ ਸੁਣ, ਇੱਕ ਗੱਲ ਸੁਣ ਮੇਰੀ ਗੱਲ ਆ,
ਛੋੜ ਬਾਈ, ਤੁਹਾਡੀ ਲਿਖਾਈ ਕਰਾਈ ਆ ਕਿ ਛੋੜ ਦਈਏ?
ਹਾਂ
ਆਪਾਂ ਜੇ ਖਾਤੇ ਫਿਰਦੇ ਨਾ ਸਾਨੂੰ 1000 ਰੁਪਇਆ ਤੈਨੂੰ ਮੈਂ ਉਹ ਦੱਸਤਾ ਵਾ, ਪਾ ਦੂੰ ਸਾਰੀ ਗੱਲ, ਲਿਖਾਈ ਕਰਾ ਦਿੰਦੇ ਅਸੀਂ।
ਓਏ ਲਿਖਾਈ ਕਰਾਈ ਆ ਕਿ ਛੋੜ ਕਰੀਏ?
ਹੋਰ ਦੱਸ, ਲਿਖਾਈ ਕਰਾ ਦਿੰਦੇ।
ਚਲੋ ਕੋਈ ਨਹੀਂ, ਖੁਸ਼ ਹੋ ਕੇ ਕਰਾਓ, ਖੁਸ਼ ਹੋ ਕੇ ਕਰਾ ਦਿਓ। ਲਓ ਜੀ ਤਰਸੇਮ ਸਿੰਘ ਜੀ, ਬਹੁਤ ਬਹੁਤ ਧੰਨਵਾਦ। ILTI Lana channel, Gurnam Singh ji Mohali phase number 11 ਦੇ ਵਿੱਚ ਨਵਾਂ ਫਾਰਮ ਖੋਲ੍ਹਿਆ ਜੀ। MULLAPUR MANDI ਦੇ ਵਿੱਚੋਂ ਇਹਨਾਂ ਦੇ ਕੋਲੇ ਮਾਲ ਜਾ ਰਿਹਾ। ਪਿਛਲੇ ਹਫਤੇ ਵੀ ਗਿਆ ਤੇ ਐਂਕਤੀ ਵੀ ਖਰੀਦਦਾਰੀ ਚੱਲ ਰਹੀ ਆ। ਬਾਈ ਜੀ ਗੱਡੀ ਲੈ ਕੇ ਆਏ ਨੇ, ਹੋ ਸਕਦਾ ਵੀ ਹੋਰ ਵੀ ਜਾਨਵਰ ਅਸੀਂ ਖਰੀਦਣੇ ਆ। ਤੇ ਹੋਰ ਵੀ ਸਾਡੇ ਜਿਹੜੇ ਫਾਰਮਿੰਗ ਵਾਲੇ ਵੀਰ ਆ, ਜਿਹੜੇ ਕਹਿੰਦੇ ਆ ਜੀ ਬਰੀਡਿੰਗ ਤੇ ਕੰਮ ਕਰਨਾ, ਵੀਰੇ ਜੇ ਬਰੀਡਿੰਗ ਤੇ ਕੰਮ ਕਰਨਾ ਤਾਂ ਇਸ ਤਰ੍ਹਾਂ ਖੁੱਲੇ ਦਿਲ ਨਾਲ ਪੈਸੇ ਲੱਗਣੇ ਆ।